ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦੇ ਬਲੌਗ ਦੀ ਲੱਗੇ ਸੀ ਸ਼ੁਰੂਆਤ ਕਰਨ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਉੱਤੇ। ਤੇ ਆਪਾਂ ਲੱਗੇ ਆਂ ਰੋਟੀ ਬਣਾਉਣ। ਇਹ ਆਏ ਸੀਗੇ ਹੁਣ ਤੇ ਰੋਟੀ ਬਣਾ ਦਈਏ ਇਹਨਾਂ ਨੂੰ, ਤੇ ਫਿਰ ਬਾਅਦ ਚ ਆਪਾਂ ਲੱਗਦੇ ਆਂ ਕੋਈ ਕੰਮ। ਫੁਲਕਿਆਂ ਦਾ ਨਿਬੇੜ ਲਈਏ ਪਹਿਲਾਂ, ਫਿਰ ਬਾਅਦ ਚ ਤੁਹਾਨੂੰ ਦੱਸਦੇ ਆਂ।
ਇਹ ਸਾਰਾ ਸਮਾਨ ਰੱਖਤਾ ਇੱਥੇ। ਸਾਡਾ ਪਤਾ ਹੀ ਨਹੀਂ ਡੈਡੀ ਨੂੰ, ਆਵਦੀ ਧੀ ਦਾ ਹੀ ਪਤਾ ਬਸ।
ਹਾਂ। ਬਸ ਅਸੀਂ ਤਾਂ ਪਾਗਲ।
ਇਹਦੇ ਚ ਕੀ ਲੈ ਕੇ ਆਂਦਾ ਡੈਡੀ ਨੇ?
ਲੋ ਜੀ, ਮੇਰੇ ਪੇਕਿਆਂ ਤੋਂ ਆਇਆ ਸਮਾਨ। ਆਏ ਨੇ ਬਿਸਕੁਟ, ਮੱਕੀ ਦਾ ਆਟਾ ਤੇ ਪਿੰਨੀਆਂ ਆਈਆਂ। ਤੇ ਮੇਰੀ ਮੰਮੀ ਨੇ ਚਟਣੀ ਦਾ ਡੱਬਾ ਭਰ ਕੇ ਘੱਲਿਆ ਕੁੱਟ ਕੇ, ਮੂਲੀਆਂ ਦੀ ਚਟਣੀ। ਲੋ ਜੀ, ਆਪਣੀ ਆਈ ਸੀਗੀ ਮੇਥੀ, ਤੇ ਮੇਥੀ ਤਾਂ ਲਈਏ ਸਵਾਰ, ਸਵਾਰ ਕੇ ਸ਼ਾਮ ਨੂੰ ਬਣਾਵਾਂਗੇ ਮੇਥੀ ਦੀ ਭੁਰਜੀ। ਤੇ ਇੱਧਰ ਪਈਆਂ ਨੇ ਗਾਜਰਾਂ ਤੇ ਗੋਭੀ ਆਈ ਆ। ਵੇਖਾਂਗੇ ਕੱਲ੍ਹ ਨੂੰ ਕੁਛ ਬਣਾਵਾਂਗੇ। ਅੱਜ ਮੈਂ ਕਿਹਾ ਇਹ ਮੇਥਰੀ ਹੋ ਜਾਣੀ ਖਰਾਬ, ਤੇ ਇਹਦੀ ਆਪਾਂ ਭੁਰਜੀ ਬਣਾ ਹੀ ਲਈਏ ਆਲੂ ਪਾ ਕੇ।
ਹਵਾ ਚੱਲਣ ਲੱਗ ਗਈ, ਸਵੇਰੇ ਵਧੀਆ ਧੁੱਪ ਸੀ।
ਸਵੇਰੇ ਮਾੜੀ ਜਿਹੀ ਧੁੱਪ ਨਿਕਲੀ ਸੀਗੀ। ਚੱਲ ਚੱਲੀ ਜਾਵੇ, ਉਦਾਂ ਵੀ ਹਵਾ ਇੰਨੀ ਠੰਡੀ ਨਹੀਂ ਲੱਗਦੀ ਪਈ ਅੱਜ। ਆਪਾਂ ਤਾਂ ਨਾ।
ਜੀ ਆਹ ਸਾਰੀ ਪੰਜਾਬ ਚੋਂ ਸਬਜ਼ੀਆਂ ਆਈਆਂ ਨੇ ਤੇ ਇਹ ਹੁਣ ਕਰਨਾ ਇਹਦੀ ਸਵੇਰੇ ਪਰਾਂਠੇ ਬਣਾ ਲਾਂਗੇ, ਮਤਲਬ ਦੋ ਤਿੰਨ ਦੇ ਬਣਨੇ ਨੇ। ਇਹਦਾ ਮੰਮੀ ਗਜਰੇਲਾ ਸੋਚਦੀ ਪਈ, ਉਹਦਾ ਪਰ ਅੱਗੇ ਬਣਾਉਣ ਦਾ ਸੋਚਦੀ ਪਈ ਹੈ। ਮੇਥੀ ਅਸੀਂ ਅੱਜ ਬਣਾ ਹੀ ਰਹੇ ਹਾਂ।
ਮੇਥੀ ਸਵੇਰੇ ਦੁਪਹਿਰੇ ਸਵਾਰ ਲਈ ਸੀਗੀ।
ਹੋਰ।
ਉਹ ਹੁਣ ਮੈਂ ਕਿਹਾ ਦੋ ਪਾਣੀ ਧੋ ਲਈਏ, ਨਹੀਂ ਤੇ ਜੇ ਮਿਰਚ ਆ ਗਈ ਤੇ ਖਾਣ ਨੂੰ ਜੀ ਨਹੀਂ ਕਰਨਾ। ਤੇ ਦੋ ਪਾਣੀ ਧੋ ਕੇ ਤਿੰਨ ਤੇ ਫੇਰ ਬਣਾਉਂਦੇ ਆ ਸਬਜ਼ੀ। ਤੇ
ਇਹਦੀ ਤੰਦੂਰੀ ਤੇ ਬਣਾਵਾਂਗੇ, ਸਵਾਦ ਵੀ ਬਣੇਗੀ।
ਤੰਦੂਰੀ ਤੇ ਬਣਾ ਲਾਂਗੇ, ਇੱਥੇ ਬਣਾ ਲਾਂਗੇ। ਵੈਸੇ ਤਾਂ ਉਹਨੇ ਛੱਡਣਾ ਤਾਂ ਹੈ ਨਹੀਂ, ਉਹ ਤਾਂ ਤੰਦੂਰੀ ਬਾਲ ਕੇ ਹੀ ਸਾ ਲਊਗੀ ਬਲਵਾ ਕੇ।
ਤੇ ਉਹ ਸਾਰੀ ਸਬਜ਼ੀ ਸਵੇਰ ਤੱਕ ਸੰਭਾਲ ਲਿਆ ਤੇ ਖਲਾਰਾ ਵੀ ਨਾਲੋਂ ਦੀ ਨਾਲ ਚੱਕਦੇ ਆਂ, ਭਾਂਡੇ ਮਾਂਜਦੇ ਆਂ, ਆਟਾ ਗੁੰਨਦੇ ਆਂ।
ਹਾਂ, ਅੱਜ ਮੰਮੀ ਹੋਣਾਂ ਨੇ ਲੋਹੜੀ ਤੋਂ ਪਹਿਲਾਂ ਭੇਜਤੀ ਸੀਗੀ, ਪੈਸੇ ਭੇਜਤੇ ਸੀ, ਫੋਨ ਪੇ ਕਰਤੇ ਸੀਗੇ। ਤੇ ਅੱਜ ਇਹ ਗਏ ਸੀਗੇ, 2-3 ਦਿਨ ਹੋ ਗਏ, ਉਧਰ ਦਾ ਗੇੜਾ ਸੀ ਤੇ ਕਹਿੰਦੇ ਚਲ ਉਧਰੋਂ ਹੋ ਕੇ ਆਉਣਾ। ਤੇ ਫਿਰ ਉਹਨਾਂ ਨੇ ਸਾਡੇ ਵਾਸਤੇ ਬਿਸਕੁਟ, ਸਾਰੀ ਚੀਜ਼ ਘੱਲੀ। ਤੇ ਚਲੋ, ਮਾਵਾਂ ਤਾਂ ਮਾਵਾਂ ਹੀ ਹੁੰਦੀਆਂ, ਭਾਵੇਂ ਜਿੰਨਾ ਮਰਜ਼ੀ ਹੋਵੇ, ਉਹਨਾਂ ਨੇ ਤਾਂ ਭੇਜਣਾ ਹੀ ਆਪਦਾ ਜੋ ਹੈਗਾ।
ਤੇ ਹੁਣ ਅੱਜ ਹਵਾ ਵੀ ਠੰਡੀ ਚੱਲਦੀ ਪਈ, ਮੀਂਹ ਨਹੀਂ ਪਿਆ।
ਠੰਡੀ ਹੋ ਗਈ ਆ ਤੇ ਬਸ ਹੁਣ ਆਹ ਕਰਕੇ ਆਹ ਥੋੜੀ ਜਿਹੀ ਹੋ ਲਵੇ ਤੇ ਥੋੜਾ ਇੱਕ ਹੋਰ ਭਾਂਡੇ 'ਚ ਪਾ ਕੇ ਇਹਨੂੰ ਕਰ ਲਵਾਂ, ਦੋ ਪਾਣੀ ਧੋ ਲਵਾਂ ਤੇ ਫਿਰ ਆਪਾਂ ਧਰਦੇ ਆਂ ਸਬਜ਼ੀ। ਜੇ ਤਾਂ ਜੱਸੀ ਨੇ ਕਿਹਾ ਤਾਂ ਤੰਦੂਰੀ ਬਾਲਾਂਗੇ।
ਕਿਹਾ ਕਿਉਂ ਨਹੀਂ, ਉਹ ਆਂਦੀ ਪਈ ਹੁਣੇ।
ਬਸ ਉਹਨੇ ਆਣ ਕੇ ਤੇ ਚੁੱਲ੍ਹੇ ਅੱਗੇ ਬਹਿ ਜਾਣਾ ਅੱਗ ਬਾਲ ਕੇ।
ਮੈਂ ਵੀ ਭਾਂਡੇ ਭੁੰਡੇ ਮਾਂਜਾਂ।
ਭਾਂਡੇ ਮਾਂਜ ਲਾ ਤੇ ਮੈਂ ਤੰਦੂਰੀ ਆ ਸਭ ਧੋ ਕੇ ਤੇ ਫਿਰ ਆਪਾਂ ਤੰਦੂਰੀ ਲਾਉਂਦੇ ਆਂ।
ਮੇਰੀ ਚਾਹ।
ਸਬਜ਼ੀ ਸਬਜ਼ੀ ਹੋ ਗਈ ਹੈ। ਹਾਲੇ ਤਾਂ ਕੁਛ ਮੈਂ ਦੇ ਦਿੱਤੀ ਹੈ ਗੋਭੀ, ਦੋ ਤਿੰਨ ਸਹੇਲੀਆਂ ਨੂੰ ਵੰਡਤੀ ਆ। ਤੇ ਚੱਲ।
ਲੋ ਜੀ, ਆਪਾਂ ਲੱਗੇ ਆ ਸਬਜ਼ੀ ਧਰਨ ਤੇ ਸੁੱਖਾ ਗੁੰਨ ਦਿੰਦੀ ਆ ਆਟਾ। ਫਿਰ ਆਪਾਂ ਦੇਖਦੇ ਆ ਬਾਹਰ ਤੰਦੂਰੀ ਬਾਲਾਂਗੇ ਰੋਟੀਆਂ ਲਈ ਤਾਂ, ਤੇ ਸਬਜ਼ੀ ਮੈਂ ਕਿਹਾ ਇੱਥੇ ਧਰ ਦਿੰਦੇ ਆ, ਉੱਥੇ ਕੀ ਧਰਨੀ।
ਲੋ ਜੀ, ਮੰਮੀ ਨੇ ਧਰਤੀ ਸਬਜ਼ੀ।
ਹੋਰ ਸਬਜ਼ੀ ਗਈ ਏ, ਅੱਧੀ ਵਿੱਚ ਅੱਧੀ ਰਹਿ ਜੇ ਤਾਂ ਕੁਛ। ਉਹ ਥੱਲੇ ਬਹਿ ਗਈ ਆ, ਹੁਣ ਮੈਂ ਕਿਹਾ ਪਾ ਦਿੰਦੇ ਆ ਉੱਤੋਂ ਹੋਰ ਮੇਥੀ ਤੇ ਸਬਜ਼ੀ ਆਪਣੀ ਬਣ ਜੂਗੀ ਇੱਥੇ ਤੇ ਰੋਟੀਆਂ ਲਾਵਾਂਗੇ ਆਪਾਂ ਤੰਦੂਰੀ ਤੇ, ਹਾਂ।
ਤੰਦੂਰੀ। ਮੰਮੀ ਹਮੇਸ਼ਾ ਗੈਸ ਬੋਲਦੀ ਹੈ। ਜੇ ਤੰਦੂਰੀ ਤੇ ਕੰਮ ਕਰਦੀ ਹੈ ਤਾਂ ਮੰਮੀ ਗੈਸ ਬੋਲਦੀ, ਜੇ ਗੈਸ ਤੇ ਕੰਮ ਕਰਦੀ ਤਾਂ ਤੰਦੂਰੀ ਬੋਲਦੀ ਹੈ।
ਬੋਲਦੀ, ਮੇਰੇ ਮੂੰਹ ਚੋਂ ਨਿਕਲ
ਕਈ ਵਾਰ ਹੁੰਦਾ ਮੰਮੀ ਨਾਲ, ਮੰਮੀ ਕੀ ਚੀਜ਼ ਬੋਲਣਾ ਚਾਹੁੰਦੀ, ਬੋਲ ਹੋਰ ਕੁਛ ਦਿੰਦੀ।
ਨਿਕਲ ਜਾਂਦਾ ਮੂੰਹ ਚੋਂ। ਕਹਿੰਦੇ ਸੀ ਕਿ ਦੋ ਪਾਣੀ ਰੋਤੀ ਏ।
ਮੈਂ ਆਟਾ ਹੁਣ ਤੇ ਮੰਮੀ ਨੇ ਬਣਾਤੀ ਸਬਜ਼ੀ ਤੇ ਹੁਣ ਮੈਂ ਭਾਂਡੇ ਮਾਂਜ ਲਵਾਂ।
ਭਾਂਡੇ ਰਹਿ ਗਏ ਕਿੰਨੇ ਕੁ?
ਥੋੜੇ।
ਮੈਂ ਮਾਂਜਾਂ?
ਨਹੀਂ, ਮੈਂ ਮਾਂਜ ਬਣਾਤੀ ਤੇ ਮੈਂ ਥੋੜੇ ਜਿਹੇ ਹੈਗੇ ਨੇ। ਹੁਣ ਤਾਂ ਮੈਂ ਆਟਾ ਗੁੰਨ ਕੇ ਹਟੀ ਹਾਂ, ਹੱਥ ਠੰਡੇ ਨੇ, ਮਾਂਜ ਦਿੰਦੀ ਹਾਂ।
ਮੇਰੀ ਗਾਜਰ ਪਾਕ ਬਣਾਉਣ ਦੀ ਸਲਾਹ ਆ ਤੇ ਇਹਨਾਂ ਦੀ ਕੋਈ ਸਲਾਹ ਨਹੀਂ ਹੈਗੀ ਕੀ ਖਾਣਾ ਇਹਨਾਂ ਨੇ।
ਦੇਖਦੇ ਹਾਂ।
ਆਪਾਂ ਕੱਲ੍ਹ ਨੂੰ ਲਿਆ ਕੇ ਦੁੱਧ ਤੇ ਗਜਰੇਲਾ ਬਣਾ ਦੇਣਾ ਵਾ।
ਕੱਲ੍ਹ ਨੂੰ ਵੈਸੇ ਵੀ ਨਹੀਂ ਟਾਈਮ, ਜੇ ਥੋੜ੍ਹਾ ਜਿਹਾ ਬੈਂਕ ਦਾ ਕੰਮ ਹੈਗਾ, ਜੇ ਕੱਲ੍ਹ ਗਏ ਤਾਂ ਫਿਰ ਨਹੀਂ ਟਾਈਮ ਲੱਗਣਾ ਤੇ ਜੇ ਨਾ ਗਏ ਫਿਰ ਤਾਂ ਬਣਾ ਲਾਂਗੇ।
ਟਾਈਮ ਲੱਗ ਜੂਗਾ, ਜੇ ਚਲੇ ਗਏ ਫਿਰ ਨਹੀਂ ਟਾਈਮ ਲੱਗਣਾ। ਕੋਈ ਨਹੀਂ, ਪਹਿਲਾਂ ਦੁੱਧ ਦਾ ਪਤਾ ਕਰਨਾ ਪੈਣਾ। ਜੇ ਤਾਂ ਦੁੱਧ ਮਿਲ ਗਿਆ ਫਿਰ ਤਾਂ ਵੇਲੇ ਕੁ ਵੇਲੇ ਵੀ ਬਣਾ ਲਾਂਗੇ। ਸ਼ਾਮ ਨੂੰ ਤੰਦੂਰੀ ਬਾਲਾਂਗੇ, ਉਦੋਂ ਬਣਾ ਲਾਂਗੇ।
ਹਾਂ, ਉਹਦੇ ਤੇ ਤਾਂ ਬਸ ਗਾਜਰਾਂ ਛਿੱਲੀਆਂ ਪਈਆਂ ਹੋਣ, ਫਿਰ ਤਾਂ ਟਾਈਮ ਨਹੀਂ ਲੱਗਦਾ।
ਉਹ ਤਾਂ ਮੇਰਾ ਨੀਤ ਤੇ ਹੁੰਦਾ ਆ, ਜੇ ਨੀਤ ਹੋਈ ਫਿਰ ਤਾਂ ਭਾਵੇਂ ਮੈਂ ਰਾਤ ਨੂੰ ਵੀ ਬਣਾਉਂਦਾ। ਜੇ ਸਿਹਤ ਨਾ ਚੱਲਦੀ ਹੋਈ ਫਿਰ ਨਹੀਂ ਬਣਨਾ, ਜੇ ਸਿਹਤ ਚੱਲਦੀ ਹੋਈ ਫਿਰ ਬਣ ਜਾਣਾ।
ਮੈਂ ਬਸ ਭਾਂਡੇ ਮਾਂਜ ਦੇਵਾਂ, ਫਿਰ ਆਪਾਂ ਤੰਦੂਰੀ ਕੋਲ ਚੱਲਦੇ ਹਾਂ।
ਕਿਉਂਕਿ ਜੇ ਸਕੂਟਰ ਤੇ ਬਹਿ ਗਈ ਉਦੋਂ ਹੀ ਕਮਰ ਤਾਂ ਉਦੋਂ ਹੀ ਦੁਖਣ ਲੱਗ ਜਾਂਦੀ ਆ। ਪਤਾ ਨਹੀਂ ਹੁਣ ਮੋਟਰਸਾਈਕਲ ਤੇ ਜਾਣਾ ਕਿ ਗੱਡੀ ਤੇ ਜਾਣਗੇ, ਇਹਨਾਂ ਦਾ ਭਰੋਸਾ ਨਹੀਂ ਗਾ ਕੋਈ ਵੀ।
ਆ ਗਏ ਤੰਦੂਰੀ ਕੋਲ, ਅੱਗ ਬਲਦੀ ਪਈ, ਨਾਲੇ ਹੱਥ ਸੇਕੀ ਆਨੇ ਆ।
ਲਓ ਜੀ, ਆਪਾਂ ਲੱਗੇ ਆ ਰੋਟੀ ਬਣਾਉਣ। ਤੰਦੂਰੀ ਗਈ ਆ ਬਲ ਤੇ ਰੋਟੀਆਂ ਲਈਏ ਬਣਾ। ਰੋਟੀ ਬਣਾ ਕੇ ਅੰਦਰ ਜਾ ਕੇ ਖਾਂਦੇ ਆ। ਤੇ ਅੱਜ ਦੇ ਵਲੌਗ 'ਚ ਬਸ ਇੰਨਾ ਹੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।